ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਪਹੁੰਚ ਗਏ ਬਈ ਹੰਸਾਲੀ ਸਾਹਿਬ, ਲੰਗਰ ਕਰ ਲਿਆ ਸਟਾਰਟ। ਸਵੇਰ ਦਾ ਛੇ ਕੁ ਵਜੇ ਦਾ ਟਾਈਮ ਆ। ਆਪਣੀ ਟੀਮ ਸਾਰੀ। ਹਾਂ ਹਾਂਜੀ ਹੂੰ ਚੱਲਦਾ ਕੰਮ।
ਹਾਂਜੀ। ਹਾਂ, ਸਤਿ ਸ੍ਰੀ ਅਕਾਲ ਜੀ।
ਥੋੜਾ ਜਿਹਾ ਲੇਟ ਹੋ ਗਿਆ, ਕਿਆ ਗੱਲ?
ਲੇਟ ਤਾਂ ਐ ਹੋ ਗਿਆ ਵੀਰੇ, ਭੋਗ ਲਵਾਉਣ ਦਾ ਬਾਬਾ ਜੀ ਦਾ ਹੁਕਮ ਦਾ ਵੀ ਪੰਜ ਸਾਢੇ ਪੰਜ ਵਜੇ ਭੋਗ ਲੱਗਣਾ।
ਨਹੀਂ ਬਹੁਤ ਵਧੀਆ, ਬਹੁਤ ਵਧੀਆ ਖਿੱਚਦਾ ਕੰਮ ਤੁਸੀਂ। ਇੱਧਰ ਆ ਵੀ ਸਿਮਰਨ ਸਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਕੰਮ?
ਹਾਂ ਬਾਈ, ਪੂਰਾ ਚੱਲਦਾ ਹੈ ਨਾ। ਸਵੇਰੇ ਬਾਈ ਮੀਂਹ ਵੀ ਪੈ ਲਿਆ ਥੋੜਾ ਜਿਹਾ।
ਮੀਂਹ ਪੈ ਲਿਆ, ਮੀਂਹ ਨੇ ਥੋੜਾ ਜਿਹਾ ਕੰਮ ਜ਼ਿਆਦਾ ਠੰਡਾ ਕਰਤਾ ਹਵਾ ਵਾਲਾ।
ਬਾਕੀ ਗਜਰੇਲੇ ਦਾ ਐਂਡਾ ਕੰਮ ਐ ਨਾ।
ਹਾਂ ਹਾਂ ਬਾਕੀ ਇੱਧਰ ਲੱਗੇ ਹੋਏ ਆ ਆਪਣੇ ਹਲਵਾਈ ਨਾਲ ਦੀ ਨਾਲ ਖੋਆ ਮਿਕਸ ਕਰਨ।
ਆ ਬਾਈ ਹੰਸਾਲੀ ਸਾਹਿਬ ਦਾ ਲੰਗਰ ਹਾਲ ਜਿਹੜਾ ਮੇਨ ਆ, ਇਹ ਇੱਥੇ ਬਣਦਾ ਪ੍ਰਸ਼ਾਦਾ ਬਣ ਰਿਹਾ। ਇੱਧਰ ਬੀਬੀਆਂ, ਇੱਧਰ ਕਟਿੰਗ ਹੋ ਰਹੀ ਹੈ। ਆਹ ਦੇਖ ਲਓ ਪਕੌੜਾ ਰਾਈ ਵੀ ਰਾਤ ਦਾ ਕਰਿਆ ਬਾਈ ਇਹ ਕੱਚਾ। ਹਾਂ, ਬਹੁਤ ਤਕੜਾ ਲੰਗਰ ਆ।
ਕਹਿੰਦੇ ਨਹੀਂ। ਹਾਂ
ਦੇਖ ਤਾਂ ਲੈ ਤੂੰ ਪਨੀਰ ਦੇ ਪਕੌੜਿਆਂ ਦਾ ਤਾਂ ਅੰਤ ਹੀ ਨਹੀਂ, ਕਿੰਨੇ ਕੁ ਪਨੀਰ ਦਾ ਪਕੌੜਾ, ਬ੍ਰੈਡ ਕਿੰਨਾ ਕੱਢਿਆ ਹੋਇਆ।
ਹਾਂ, ਤਿੰਨ ਤਿੰਨ ਹਜ਼ਾਰ ਤਿੰਨ ਹਜ਼ਾਰ ਬ੍ਰੈਡ ਦਾ ਪੈਕਟ ਆ।
ਹਾਂ, ਗੋਭੀ ਵਾਲੇ, ਪਨੀਰ ਵਾਲੇ, ਉਧਰ ਦੇਖ ਤੂੰ ਪਨੀਰ ਦਾ ਰਾਤ ਟਰਾਲਾ ਆਇਆ।
ਟਰਾਲਾ ਆਇਆ ਬਾਈ ਪਨੀਰ ਦਾ ਰਾਤ।
ਆਹ ਦੇਖ, ਆਹ ਕੱਚਾ ਦੇਖ ਕਿੰਨਾ ਕਰਿਆ ਹੋਇਆ ਪਨੀਰ ਦਾ ਪਕੌੜਾ ਆਹ।
ਹਾਂ, ਪਨੀਰ ਬ੍ਰੈਡ
ਉਧਰ ਪਨੀਰ ਦੀ ਕਟਿੰਗ ਚੱਲਦੀ ਆ ਹਲੇ ਪਰਾਂ।
ਉਹ ਕਟਿੰਗ ਚੱਲਦੀ ਆ। ਲਓ ਜੀ, ਮੀਂਹ ਵੀ ਜ਼ੋਰਾਂ ਨਾਲ ਆ ਗਿਆ ਬਾਹਰ ਤੇ ਰਸ਼ ਵੀ ਫੁੱਲ ਆ। ਮੀਂਹ ਕਰਕੇ ਨਹੀਂ ਫਿਰ ਵੀ ਠੀਕ ਹੈ।
ਉੱਪਰਲੀਆਂ ਤਾਂ ਠੀਕ ਆ ਗਿਆਨੀ, ਉੱਪਰਲੀਆਂ ਤਾਂ ਠੀਕ ਆ, ਥੋੜੀ ਉੱਪਰ ਚੱਕ ਦੇ। ਓ ਯਾਰ ਬੱਸ ਗਿਆਨੀ, ਉੱਪਰਲੀ ਦਾ ਟਾਈਟ ਆ।
ਸੰਗਤ ਦਾ ਪੂਰਾ ਇਕੱਠ ਹੈ ਜੀ।
ਆਜੋ ਜੀ ਆਜੋ, ਗਰਮਾ ਗਰਮ ਗਜਰੇਲਾ ਜੀ। ਆਜੋ ਜੀ ਆਜੋ, ਆਜੋ ਜੀ ਗਜਰੇਲਾ ਜੀ।
ਸੇਵਾਦਾਰ ਸਾਰੇ ਡਟੇ ਹੋਏ ਜੀ ਆਪਣੇ। ਸੰਗਤ ਦਾ ਇਕੱਠ ਵੀ, ਮੀਂਹ ਨੇ ਵੀ ਪੂਰਾ ਐਨ। ਸਾਰੇ ਸੇਵਾਦਾਰ ਆਪਣੀ ਆਪਣੀ ਡਿਊਟੀ ਤੇ ਤਾਇਨਾਤ।
ਸਾਡੇ ਬੰਦੇ ਨੂੰ ਫੋਨ ਤੇ ਲੈਵਾ ਕੰਮ ਨਹੀਂ।
ਲਓ ਬਈ, ਪੁਸਤਕ ਰਹਿ ਗਏ ਦੋ, ਆ ਵੀ ਗਿਆ। ਟਾਈਮ ਹੋਇਆ ਜੇ ਸਵਾ ਕੁ ਨੌ ਦਾ।
ਅੱਜ ਇਕੱਠੇ ਬਣਾ ਲਾ ਪੰਜ ਚਾਰ ਬਲੌਗ।
ਇੱਕੋ ਬਣਨਾ ਹੈ।
ਹਾਂ, ਕੱਲ ਨੂੰ ਬਾਰੀ ਬਣਾ।
ਇਹੀ ਪੈਣਾ ਹੈ। ਨਾ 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 ਨਾ, ਇੱਕੋ ਕੱਲ ਦੀ ਕੱਲ ਨੂੰ ਦੇਖਾਂਗੇ। ਚੱਲ ਇੰਦੂ, ਇਹ ਰੇਲਾ ਖਤਮ ਹੋ ਗਿਆ।
ਹਰੀ ਕੋਏ
ਹੈ ਨਹੀਂ, ਹੈ ਨਹੀਂ। ਵਾਧੂ ਰਸ਼ ਹੈ ਜੀ, ਵਾਧੂ ਰਸ਼।
ਲਓ ਬਈ, ਇੱਕ ਦੇਗਾ ਰਹਿ ਗਿਆ ਹੈ ਵੀ ਅੱਧਾ ਘੰਟਾ ਲੱਗਦਾ ਦੇਗਾ ਨਿਬੜਦੇ ਨੂੰ। ਭਾਈ ਬਡਾਲੀ ਆਏ ਆ ਕੌਲੀਆਂ ਲੈਣ। ਬਾਰਾਂ ਹਜ਼ਾਰ ਕੌਲੀ ਆਪਾਂ ਨੇ ਖਰੀਦੀ ਸੀ, ਦੋ ਹਜ਼ਾਰ ਕੋਈ ਸੇਵਾਦਾਰ ਦੇ ਗਿਆ, ਪੰਜ ਹਜ਼ਾਰ ਲੈ ਲੈ, ਪੰਜ ਹਜ਼ਾਰ ਹੁਣ ਲੈਣ ਲੱਗੇ ਆ। ਬਸ ਦੋ ਹਜ਼ਾਰ ਕੌਲੀ ਰਹਿ ਗਈ ਸਾਡੇ ਕੋਲ ਵਰਤਾਉਣ ਨੂੰ। ਇਹ ਬਾਈ ਕੋਲ ਚੱਕਣ ਆਇਆ, ਮੁੜਮੀ ਕਰ ਲਈ ਇਹਦੇ ਨਾਲ ਜਿੰਨੀ। ਬਾਈ ਸਤਾਰਾਂ ਕੁਇੰਟਲ ਗਾਜਰ ਛੇ ਵਜੇ ਤੇ ਲੈ ਕੇ ਇੱਕ ਵਜੇ ਤੱਕ ਸਤਾਰਾਂ ਕੁਇੰਟਲ ਗਾਜਰ ਵਰਤ ਲਈ। ਦੇਖ ਲਓ ਤੁਸੀਂ ਸੰਗਤ ਦਾ ਇਕੱਠ। ਦੇਖ ਲਓ ਤੁਸੀਂ। ਅੱਧਾ ਘੰਟਾ ਖੜ ਜਾਓ ਜੀ, ਸਮਾਨ ਸ਼ਿਫਟ ਕਰ ਲੈਣ ਦੋ, ਅੱਧਾ ਘੰਟਾ ਖੜ ਜਾਓ। ਵੀਹ ਮਿੰਟ ਚ ਤਿਆਰ ਹੋ ਰਿਹਾ ਜੀ, ਵੀਹ ਮਿੰਟ। ਬਾਈ ਦੂਆ ਲੰਗਰ ਹੈਗਾ ਗਜਰੇਲੇ ਦਾ, ਪਰੇ ਟਰਾਲਾ ਖੜਾ, ਉਹਨਾਂ ਨੇ ਲਾਉਣਾ ਹੋਣਾ ਇਹ ਜਗ੍ਹਾ। ਬਾਈ ਇੱਕ ਦੋ ਚਮਚੇ ਮੈਨੂੰ ਵੀ ਦੇ ਦਿਓ, ਮੈਂ ਵੀ ਨਹੀਂ ਖਾ ਕੇ ਦੇਖਿਆ। ਸੁਣ ਲਾ।
ਹਾਂ ਵੀਰ।
ਲਓ ਜੀ ਬਾਈ, ਲੰਗਰ ਦਾ ਨਿਬੇੜਤਾ ਕੰਮ। ਹਾਂਜੀ।
ਹਾਂ ਬਾਈ।
ਬਾਈ ਬਹੁਤ ਬਹੁਤ ਧੰਨਵਾਦ ਆ ਸੇਵਾਦਾਰਾਂ ਦਾ।
ਹਾਂ,
ਇੱਕ ਤਾਂ ਹੁੰਦਾ ਵੀ ਵੀਡੀਓ ਬਣਾਉਣ ਦਾ ਕਹਿਣ ਦਾ ਮਾਰਾ, ਤਕਰੀਬਨ ਪੰਜ ਵਜੇ ਦਾ ਲੰਗਰ ਚੱਲਦਾ, ਚੱਲ ਪੰਜ ਵਜੇ ਤੇ ਆਪਣੇ ਕੋਲ ਇਹ ਸੱਤ ਵਜੇ ਆ ਗਏ।
ਸੱਤ ਵਜੇ ਆ ਗਏ ਤੇ
ਸੱਤ ਵਜੇ ਦੇ ਨਾ ਤਾਂ ਕਿਸੇ ਨੇ ਖਾਧੀ ਹੁਣ ਤੱਕ ਰੋਟੀ, ਨਾ ਕੋਈ ਬੈਠਿਆ।
ਕਿਸੇ ਵੀ ਸੇਵਾਦਾਰ ਨੇ ਰੋਟੀ ਨਹੀਂ ਖਾਧੀ ਹੈਗੀ, ਚਾਹ ਜ਼ਰੂਰ।
ਬਾਕੀ ਵੀਡੀਓ 'ਚ ਕਲਿੱਪ ਹੋਣਗੀਆਂ ਵੀ ਕਿੰਨੇ ਬੰਦੇ ਕਿਹੜੇ ਕਿਹੜੇ ਕਾਊਂਟਰ 'ਤੇ ਖੜੇ ਤੇ, ਉੱਥੇ ਹੀ ਖੜੇ ਆ ਸਾਰੇ।
ਸਾਰਾ ਜਿੱਥੇ ਖੜੇ ਤੇ ਉੱਥੇ ਹੀ ਖੜੇ ਆ, ਸਾਰੀਆਂ ਕਲਿੱਪਾਂ ਹੈਗੀਆਂ ਵਿੱਚ।
ਹੂੰ
ਪੂਰਾ ਚੱਲਿਆ ਜਾਨੀ ਲੰਗਰ ਵਧੀਆ ਚੱਲਿਆ ਪੂਰਾ ਹੈ ਨਾ।
ਲੰਗਰ ਬਹੁਤ ਵਧੀਆ ਚੱਲਿਆ।
ਕੁਛ ਵੀ ਟਾਈਮ ਨਹੀਂ ਲਾਇਆ।
ਸੰਗਤ ਬਹੁਤ ਸੀ ਬਾਈ, ਸੰਗਤ ਵੀ ਬਹੁਤ ਸੀ, ਕੋਈ ਧੱਕਾ ਮੁੱਕੀ ਨਹੀਂ ਹੋਈ।
ਹਾਂ, ਲੰਗਰ ਇੱਕ ਨੰਬਰ ਚੱਲਿਆ।
ਜਾਣੀ ਕਿ ਜਿੰਨਾ ਸਮਾਨ ਆਪਾਂ ਲਿਆਂਦਾ ਹੈ, ਲਗਭਗ ਐਸਟੀਮੇਟ ਵੀਹ ਕੁਇੰਟਲ ਦਾ ਹੋਊਗਾ, ਜਿੰਨਾ ਖੋਆ ਪਿਆ ਵਿੱਚ ਜਾਂ ਡਰਾਈ ਫਰੂਟ ਜੋ ਵੀ ਪਿਆ ਆ, ਪੰਜ ਕੁ ਘੰਟੇ 'ਚ ਸਾਰਾ ਨਿਬੜ ਲਿਆ।
ਸਾਰਾ ਲੱਗ ਗਿਆ। ਹਵਾ ਬਾਰਾਂ ਨੂੰ ਵਿਹਲੇ ਹੋ ਗਏ।
ਉਹ ਵੀ ਬਾਈ ਸਵੇਰੇ ਮੀਂਹ ਆ ਗਿਆ ਨਾ, ਤਾਂ ਕਰਕੇ ਥੋੜਾ ਰਸ਼ ਘੱਟ ਤਾ।
ਇਹਨਾਂ ਦੀ ਇਹਨਾਂ ਦੀ ਸੇਵਾ ਦੇਖ ਕੇ ਉਦੋਂ ਆਪਾਂ ਗੁਰਦੁਆਰੇ ਸਲਾਹਾਂ ਕਰਦੇ ਤੇ ਵੀਡੀਓ 'ਚ ਵੀ ਆਪਾਂ ਨੇ ਕਿਹਾ ਵੀ ਜੇ ਗਾਹਾਂ ਨੂੰ ਬੰਦੇ ਆਉਣਗੇ, ਇਹ ਕਹਿੰਦੇ ਯਾਰ ਲੰਗਰ ਹੋਰ ਵਧਾਓ।
ਹਾਂ
ਮੈਂ ਕਿਹਾ ਜੇ ਭਾਈ ਤੁਸੀਂ ਇੱਕਣ ਸੇਵਾ ਕਰਨ ਆਉਂਗੇ ਤਾਂ ਗਾਹਾਂ ਨੂੰ ਆਪਾਂ ਗਾਜਰਾਂ ਹੋਰ ਵਧਾ ਦਿੰਦੇ ਆ।
ਹਾਂ ਹਾਂ, ਬੰਦੇ ਚਾਹੀਦੇ ਆ ਸੇਵਾ ਵਾਲੇ ਨਾ, ਸਾਨੂੰ ਪੈਸੇ ਦੀ ਲੋੜ ਆ, ਕਿਸੇ ਚੀਜ਼ ਦੀ ਲੋੜ ਨਹੀਂ ਸਾਨੂੰ।
ਠੀਕ ਨੀ ਗੱਲ? ਸਾਨੂੰ ਬੰਦੇ ਚਾਹੀਦੇ ਆ, ਤੁਹਾਡੀ ਤੁਹਾਡੀ ਸੇਵਾ ਦੀ ਲੋੜ ਨਹੀਂ। ਹਾਂ, ਤੁਹਾਡੀ ਸਾਨੂੰ ਕਿਸੇ ਸੇਵਾ ਦੀ ਲੋੜ ਨਹੀਂ, ਤੁਹਾਨੂੰ ਸਾਨੂੰ ਬੰਦੇ ਚਾਹੀਦੇ ਸੇਵਾ
ਬਾਕੀ
ਸੇਵਾਦਾਰ ਚਾਹੀਦੇ ਆ,
ਕਰਨੇ ਨੂੰ,
ਬਾਈ ਸੇਵਾਦਾਰ ਹੈ ਵੀ ਆਪਣੇ ਪਿੰਡ ਦੇ ਘੱਟੋ ਘੱਟ ਤੀਹ ਪੈਂਤੀ ਜਣੇ ਦੇ।
ਕਿਉਂਕਿ ਆਪਾਂ ਆਪਾਂ ਨੇ
ਆਉਂਦਾ ਕੋਈ ਉਹ ਆ,
ਹਾਂ
ਆਪਾਂ ਨੇ ਪਹਿਲਾਂ ਹੀ ਕਿਹਾ ਵੀ ਆਪਾਂ ਨੂੰ ਐਨ ਆਰ ਆਈ ਵੀਰਾਂ ਦੀ ਬਹੁਤ ਜ਼ਿਆਦਾ ਮਦਦ ਹੈ ਇਹ ਲੰਗਰ ਨੂੰ।
ਆਉਂਦਾ ਹਰੇਕ ਨਹੀਂ।
ਹੂੰ
ਆਪਾਂ ਐਤਕੀ ਵੀ ਥੋੜ੍ਹਾ ਜਿਹਾ ਨਾ ਨੁੱਕਰ ਕਰਦੇ, ਉਹ ਕਹਿੰਦੇ ਲਾਓ ਯਾਰ, ਠੀਕ ਆ। ਬਾਕੀ ਸਾਰਿਆਂ ਦਾ ਦੁੱਧ ਵਾਲਿਆਂ ਦਾ ਧੰਨਵਾਦ ਆ।
ਮੇਨ ਦਿੱਕਤ ਇਹ ਪਤਾ ਕਿਆ ਚੱਕਰ ਆ, ਇੱਕ ਬੰਦਾ ਵੀ ਸਕਿੱਪ ਨਹੀਂ ਹੋਣਾ ਚਾਹੀਦਾ,
ਹਾਂ
ਹਾਂ,
ਜਦ ਇਹ ਲੈਣ ਖਰਾ ਕੰਮ ਖਰਾਬ ਹੋ ਜਾਂਦਾ।
ਬਿਲਕੁਲ।
ਉਹੀ ਤਾਂ ਗੱਲ ਆ।
ਕਿਸੇ ਨੇ ਵੀ।
ਬਹੁਤ ਵਧੀਆ ਲੰਗਰ ਲੱਗਿਆ।
ਹਾਂ,
ਆਪਾਂ ਤੇ ਹਾਂ, ਆਪਣੇ ਵਾਲੀ ਜਗ੍ਹਾ ਹੀ ਇੱਕ ਲੰਗਰ ਹੋਰ ਚੱਲਦਾ ਹੁੰਦਾ, ਉਹ ਆ ਕੇ ਆਪਾਂ ਨੇ ਆਪਣਾ ਟਰਾਲਾ ਬਾਹਰ ਕਰ।
ਰਸ਼ ਵੀ ਬਹੁਤ ਅੱਜ। ਵਾ ਜਿਹੜਾ ਇੰਨਾ ਰਸ਼ ਤਾਂ ਇੱਕ ਦੋ ਵਾਰ ਪਾਣੀ ਪੀਣੇ ਨੂੰ ਮਿਲਿਆ।
ਹਾਂ, ਖੜਿਆਂ ਨੂੰ ਏ ਉੱਥੇ
ਹਾਂ,
ਵੀਹ ਕੁਇੰਟਲ ਮਾਲ ਆਪਣਾ ਤਾਂ, ਵੀਹ ਬਾਈ ਕੁਇੰਟਲ ਬਾਈ ਦੂਆ ਲੈ ਕੇ ਆ ਗਏ।
ਕਾਊਂਟਰ ਤੇ।
ਪੱਚੀ ਕੁਆਂਟਲ, ਪੱਚੀ ਕੁਆਂਟਲ
ਬਾਰਾਂ ਵਜੇ ਦੇ ਨਿਬੜ ਗਿਆ ਦੇਖ ਲੈ ਸਾਰਾ।
ਹਾਂ
ਪੱਚੀ ਕੁਇੰਟਲ ਦੇ ਗੇੜ ਚ ਦੂਇਆਂ ਕੋਲ ਮਾਲ ਹੈ
ਅੱਛਾ
ਹਾਂ, ਤੇ ਗਜਰੇਲੇ ਦੀ ਕੁਆਲਿਟੀ ਬਹੁਤ ਸੀ,
ਗਜਰੇਲਾ ਹੀ। ਹਾਂ
ਆਪਣੀ ਵੀ ਵਧੀਆ ਪੂਰਾ ਸਵਾਦ ਦਾ।
ਇਹ ਚ ਕੋਈ ਸ਼ੱਕ ਨਹੀਂ। ਹਾਂ, ਮਿੱਠਾ ਬਹੁਤ ਲਾਈਟ ਆ।
ਬਹੁਤ।
ਇੱਕ ਬਾਈ ਕਹਿੰਦਾ ਮੈਂ ਚੌਥੀ ਵਾਰ ਆਇਆ।
ਹਾਂ ਹਾਂ, ਸਾਨੂੰ ਕਹਿ ਕੇ ਗਿਆ, ਪੁੱਛ ਲਿਆ ਕਰੋ ਬਾਈ, ਕਹਿੰਦਾ ਮੈਂ ਚੌਥੀ ਵਾਰ ਆਇਆ।
ਯਾਰ, ਲਫਾਫੇ ਵਾਲਾ ਸਾਲਾ ਕੰਮ ਮਾੜਾ, ਜੇ ਆਪਾਂ ਰੋਕ ਦਿੰਨੇ ਆ ਹਨਾ, ਦੇਖਿਆ।
ਗੁੱਸਾ ਕਰਦਾ
ਨਹੀਂ ਐਤਕੀ ਦੇਖ, ਮੈਂ
ਚੱਲੀ ਜਾਂਦਾ, ਠੀਕ ਹੈ ਰਿਹਾ ਕੰਮ ਇਹਦੀ।
ਹਾਂ
ਆਪਾਂ ਵੀਡੀਓ 'ਚ ਵੀ ਦੱਸ ਦਿੰਦੇ ਆ, ਐਤਕੀ ਪਿੰਡ ਵਾਸਤੇ ਕਿਸੇ ਦਾ ਵੀ ਕੋਈ ਲਿਫਾਫਾ ਨਹੀਂ ਰੱਖ ਹੋਇਆ ਬਾਈ ਨਾ
ਹਾਂ,
ਬਾਈ, ਰੱਖਿਆ ਨਹੀਂ ਹੈਗਾ,
ਨਾ ਹੀ ਰੱਖਿਆ।
ਹਾਂ
ਨਾ ਵੀ ਰੱਖਿਆ ਸਾਰੇ ਸੇਵਾਦਾਰਾਂ ਦੀ ਸਲਾਹ ਨਾਲ।
ਰੱਖਿਆ ਪਤਾ ਕਾਹਤੇ ਨਹੀਂ ਬਾਈ। ਦੇਖ ਹੁਣ ਜਿਹਨੇ ਰੁਪਈਏ ਇੱਕ ਰੁਪਈਆ ਦਿੱਤਾ ਉਹਨੂੰ ਵੀ ਦੇਣਾ ਪੈਣਾ, ਜਿਹਨੇ ਲੱਖ ਦਾ ਦਿੱਤਾ ਉਹਨੂੰ ਵੀ ਦੇਣਾ ਪੈਣਾ,
ਹਾਂ,
ਉਹਨੂੰ ਵੀ ਨਾਲੇ ਗੱਲ ਹੋਰ ਆ, ਕੋਈ ਵੱਧ ਲੇਗਾ ਘੱਟ ਲੇਗਾ, ਅਗਲਾ ਕਹਿੰਦਾ ਮੈਨੂੰ ਨੀ ਦਿੱਤਾ, ਉਹਨੂੰ ਜ਼ਿਆਦਾ ਦੇਤਾ।
ਜਿਹਨੇ ਦੁੱਧ ਦਿੱਤਾ ਉਹਨੂੰ ਵੀ।
ਕੋਈ ਬੰਦਾ ਰਹੇ ਜਾਂਦਾ
ਨਾਲੇ ਯਾਰ ਉਰੇ ਮੇਰੀ ਗੱਲ ਸੁਣ, ਉਹ ਇੱਕ ਲਫਾਫਾ ਉਰੇ ਪੰਦਰਾਂ ਜਣਿਆਂ ਦੇ ਮੂੰਹ ਪੈ ਗਿਆ ਜੇ ਕੌਲੀਆਂ 'ਚ ਪਾ ਕੇ ਚੱਲੀਏ, ਠੀਕ ਨਹੀਂ?
ਪੰਦਰਾਂ ਦੇ ਮੂੰਹ ਪੈ
ਜਾਣੀ ਬਹੁਤ ਵਧੀਆ ਆਪਣਾ ਲੰਗਰ ਸਿਰੇ।
ਪਤਾ ਕਿਆ ਚੱਕਰ ਆ, ਸੱਤਰ ਅੱਸੀ ਲਿਫਾਫੇ ਭਰਨੇ ਪੈਣੇ ਤੇ,
ਆਰਾਮ ਨਾਲ।
ਵੱਧੇ ਭਰਨੇ ਪੈਣੇ ਤੇ।
ਕਿ ਨਹੀਂ ਵੱਧ ਭਰਨੇ ਪੈਣੇ ਤੇ।
ਬੰਦੇ ਫੇਰ ਵੀ ਬਾਈ ਮੂੰਹ ਦੂਗਾ
ਹਾਂ ਕੋਈ ਲੋੜ ਨਹੀਂ।
ਹਾਂ
ਮੈਂ ਤਾਂ ਪਤਾ ਕਿਆ ਚੱਕਰ ਆ ਯਾਰ, ਕੋਈ ਵੀ ਬੰਦਾ ਦਾਨ ਦਿੰਦਾ ਵਰਤਣ ਵਾਸਤੇ ਦਿੰਦਾ, ਇਹ ਥੋੜੀ ਆਪਣੇ ਘਰ ਨੂੰ ਮੋੜ ਕੇ ਲਈ ਆਣਾ ਯਾਰ।
ਯਾਰ ਉਰੇ ਖਾ ਲਵੇ ਜਿਹਨੇ ਖਾਣਾ, ਜਿੰਨਾ ਖਾ ਲਵੇ ਖਾ ਲਿਆ,
ਹਾਂ
ਹਾਂ,
ਮਰਜੀ ਛਕੋ ਜਿੰਨਾ ਮਰਜੀ ਕਰੋ।
ਜਾਣੀ ਲੰਗਰ ਆਪਣਾ ਬਹੁਤ ਵਧੀਆ ਲੱਗਿਆ ਬਾਈ, ਸੇਵਾਦਾਰਾਂ ਨੇ ਸੇਵਾ ਵੀ ਵਧੀਆ ਕਰੀ, ਐਨ ਸਭ ਕੁ ਹੋ ਗਿਆ।
ਬਹੁਤ ਵਧੀਆ।
ਬਿਲਕੁਲ
ਲੱਖੀ ਬਾਈ ਭੇਜਿਆ ਹੁਣ ਅੰਦਰ ਬਾਬਾ ਜੀ ਨੂੰ ਮਿਲਣ ਵੀ ਭਾਈ ਆ ਗਿਆ, ਕਿਉਂਕਿ ਬਾਬਾ ਜੀ ਨੇ ਆਪਾਂ ਨੂੰ ਹੁਕਮ ਕਰਿਆ ਹੋਇਆ ਵੀ ਜਦ ਤੱਕ ਤੁਹਾਨੂੰ ਮੈਂ ਨਹੀਂ ਕਹਿੰਦਾ ਤੁਸੀਂ ਉਰੇ ਤਾਂ ਚਾਲੇ ਨਹੀਂ ਪਾਉਣੇ।
ਬਿਲਕੁਲ।
ਲੱਖੀ ਹੁਣ ਅੰਦਰ ਪਰਮਿਸ਼ਨ ਲੈਣ ਗਿਆ ਵੀ ਬਾਬਾ ਜੀ ਲੰਗਰ ਸਾਡਾ ਸਮਾਪਤ ਹੋ ਗਿਆ ਵੀ ਜਾਈਏ।
ਹੂੰ
ਬਾਕੀ ਹੁਣ ਸੇਵਾਦਾਰਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣੇ ਆਪਣਾ ਫੇਰ ਪਿੰਡ ਨੂੰ ਚਾਲੇ ਪਾਉਣੇ।
ਲੰਗਰ ਖਾ ਕੇ
ਬਾਕੀ ਅਸੀਂ ਤਾਂ ਬਾਈ ਸਾਰੀ ਰਾਤ ਦੇ ਜਾਗਦੇ ਆ ਦੋਹੇ ਜਣੇ।
ਹਾਂ
ਵੀਰੇ ਸਾਨੂੰ ਹੁਣ ਇਸ ਟਾਈਮ
ਤੁਹਾਡੀ ਸੇਵਾ ਜ਼ਿਆਦਾ ਬੜੀ ਆ।
ਆਹਾ ਆਹ ਆਹ ਬਣਾਈ ਆ ਬਿਨਾਂ ਲਾਈਟਾਂ ਦੀ ਉਂਗਲੀ ਲਾ ਦੇ ਨੇ।
ਚੌਵੀ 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 ਤੇ ਬਾਰਾਂ, ਛੱਤੀ ਘੰਟੇ ਸਾਨੂੰ ਜਾਗਦਿਆਂ ਨੂੰ ਹੋ ਲੈਣੇ ਹੁਣ।
ਹਾਂ, ਇਹ ਅੱਧਾ ਘੰਟਾ ਸੌਂ ਵੀ ਲਿਆ ਤਾਂ ਮੈਂ ਨਹੀਂ ਪਰ ਸੁੱਤਾ।
ਹਾਂ
ਚਾਰ ਵਜੇ ਲੱਖੀ ਮੈਂ ਠਾਲਤਾ ਤਾ ਪੂਰੇ।
ਹਾਂ, ਲੱਖੀ ਕਹਿੰਦਾ ਵੀ ਮੈਂ ਭੋਗ ਲਵਾਉਣ ਜਾਣਾ, ਉਹ ਤਾਂ ਪਹਿਲਾਂ ਟਾਲ।
ਹਾਂ,
ਤਿੰਨ ਤਰੀਕ ਨੂੰ ਗੁਰਦੁਆਰਾ ਸਾਹਿਬ ਚ ਅਖੰਡ ਪਾਠ ਆਰੰਭ ਹੋ ਜਾਣਾ, ਫਿਰ ਉੱਧਰ।
ਤਿੰਨ ਦਿਨ ਅਸੀਂ ਲਗਾਤਾਰ ਫੇਰ ਜਾਗਣਾ, ਤਿੰਨ ਚਾਰ ਪੰਜ।
ਤਾਂ ਆ ਕੇ ਉੱਧਰ ਚੱਲਣਾ।
ਪਹੁੰਚਣਾ ਬਾਈ ਸਾਰਿਆਂ ਨੇ, ਠੀਕ ਆ।
ਆਉਂਗੇ ਆਉਂਗੇ ਜ਼ਰੂਰ ਵੀਰੇ, ਜ਼ਰੂਰ।
ਹਾਂ
ਹਾਂ, ਗੁਰਦੁਆਰੇ 'ਚ ਪੰਜ ਤਰੀਕ ਨੂੰ ਪਹੁੰਚ ਜਿਓ ਜੇ।
ਯਾਰ, ਤੁਸੀਂ ਮੂਹਰੇ ਹੋ ਕੇ ਮਨ ਨੂੰ ਮਾੜਾ ਜਿਹਾ ਉਹ ਕਰੋ, ਅਸੀਂ ਤੁਹਾਡੇ ਪਿੱਛੇ ਹੋ ਕੇ ਕੰਮ ਕਰਨੇ ਨੂੰ ਤਿਆਰ ਆ।
ਜਿਹੜੀ ਰਾਜਵੀਰ ਸਵੇਰੇ ਹੌਸਲਾ ਤੋੜ ਗਿਆ ਦਾ।
ਹਾਂ, ਮੈਂ ਤੋੜ ਗਿਆ ਬਾਈ ਕੱਲ ਤੋੜ, ਮੈਂ ਵੀਡੀਓ 'ਚ ਕਹਿਣਾ ਵੀ ਮੇਰਾ ਮਨ ਇਹ ਕਰਦਾ ਵਾ ਵੀ ਛੱਡੋ ਯਾਰ, ਯਾਰ ਸੇਵਾਦਾਰ ਨਹੀਂ ਆਉਂਦੇ।
ਅਸੀਂ ਕੱਲੇ ਤੋੜ ਗਏ ਤੇ ਬਾਈ ਜਾਂ ਟਰਾਲਾ ਆਇਆ ਪਿੰਡ ਤੇ। ਜੇ ਅਸੀਂ ਲੱਖੀ ਨੂੰ ਨਾ ਮਨਾਉਂਦੇ, ਲੱਖੀ ਦੀ ਸਲਾਹ ਨਹੀਂ ਸੀ ਨਾ, ਅਸੀਂ ਦੋਹਾਂ ਨੇ ਆਉਣਾ ਤਾਂ।
ਤੁਸੀਂ ਸੇਵਾਦਾਰ ਆਓ, ਅਸੀਂ ਤਿਆਰ ਆ ਲੰਗਰ ਲਾਉਣੇ ਨੂੰ, ਵਧਾਉਣੇ ਨੂੰ ਵੀ ਤਿਆਰ ਆ।
ਬੰਦੇ ਨਾਲ ਪਿੰਡ ਦੇ ਜੁੜਨੇ ਸਭ ਤੋਂ ਬੜੀ ਗੱਲ ਆ।
ਬਹੁਤ ਬਹੁਤ ਜ਼ਰੂਰੀ
ਬਿਲਕੁਲ।
ਹਾਂ,
ਬੰਦੇ ਜੁੜਨਗੇ, ਬੰਦੇ ਦਾ ਪਿੱਛੇ ਬੈਠੇ ਆ ਸਾਰੇ।
ਬਸ ਬਸ, ਕੋਈ ਵੀ ਬੰਦਾ ਮੂਹਰੇ ਆ ਕੇ ਕੰਮ ਕਰ ਸਕਦਾ, ਸਾਨੂੰ
ਚੱਲੀਏ ਫੇਰ ਛਕੀਏ ਪ੍ਰਸ਼ਾਦਾ,
ਨਾਲ ਮੁੰਡੇ ਜੋੜਨੇ ਪੈਣੇ ਨਾਲ ਮੁੰਡੇ ਜੋੜਨੇ ਪੈਣੇ ਬਈ, ਦਸ ਬਾਰਾਂ ਜਾਣੇ ਤਾਂ ਮੁੰਡੇ ਨਵੇਂ ਆ।
ਇਹ ਵੀ ਹਾਂ ਕੋਈ ਉਹ ਗੱਲ ਨਹੀਂ। ਹਾਂ ਬਸ ਬਸ,
ਪਿੱਛੇ ਹੋ ਜਾ, ਪਿੱਛੇ ਹੋ ਜਾ।
ਚੱਲੀਏ ਫੇਰ ਛਕੀਏ ਪ੍ਰਸ਼ਾਦਾ।
ਆ ਚਲੋ ਬਾਕੀ ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਅਗਲੇ ਵਲੌਗ 'ਚ।
ਹਾਂ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।